ਯਾਰ, ਤੁਸੀਂ ਕਿਉਂ ਕਰਦੇ ਹੋ? ਆਹ ਫੜਾ ਦਿਓ, ਬਚਨ ਜੀ ਬੈਠਾ ਅੱਗੇ। ਠੀਕ ਸਰ, ਖਾਲਸਾ ਜੀ, ਥੋੜਾ ਜਿਹਾ ਬਾਬਾ ਜੀ ਇੱਧਰ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਮੇਜਰ ਸਿੰਘ ਸੋਢੀ, ਮੁਖੀ ਦਸਮੇਸ਼ ਤਰਨਾ ਦਲ, ਜੋ ਅੱਜ ਅਸੀਂ ਆਪਣੇ ਸ਼ਹਿਰ ਜੰਡਿਆਲਾ ਗੁਰੂ ਦੇ ਵਿੱਚ ਭਾਜੀ ਸੁਰਿੰਦਰ ਕੁਮਾਰ ਜੀ ਸਰਲੀਆਂ ਵਾਲੇ, ਜਿਨ੍ਹਾਂ ਦਾ ਕਰਿਆਨਾ ਸਟੋਰ ਹੈ, ਇੱਥੇ ਬੈਠੇ ਆ। ਸੋ ਸਾਰਿਆਂ ਨੂੰ ਪਤਾ ਹੈ ਪਿਛਲੇ ਦਿਨ ਜਿਹੜੀ ਘਟਨਾ ਹੋਈ ਕਿ ਇੱਥੇ ਕੁਝ ਗੁੰਡਿਆਂ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਵਿੱਚ ਇੱਕ ਵੀਰ ਦੀ ਗੋਲੀ ਲੱਗਣ ਕਰਕੇ ਉਹ ਜ਼ਖਮੀ ਹੋਇਆ, ਜਿਹੜੇ ਇਹਨਾਂ ਨੂੰ ਮਾਰਨ ਦੀ ਨੀਤ ਦੇ ਨਾਲ ਆਏ ਸਨ। ਸੋ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਵੇਖੋ, ਇੱਕ ਮਾਮੂਲੀ ਜਿਹਾ ਇਹਨਾਂ ਦਾ ਕਾਰੋਬਾਰ ਆ ਕਰਿਆਨੇ ਦਾ, ਜਿਸ ਦੇ ਵਿੱਚੋਂ ਜੇ ਕੋਈ ਕੁਇੰਟਲ ਚੀਜ਼ ਲਿਆਉਣਗੇ ਤੇ ਹੱਦ ਕੋਈ 200 ਰੁਪਈਆ, 100 ਰੁਪਈਆ ਬਚਦਾ ਹੋਊ। ਇਹੋ ਜਿਹੇ ਕਾਰੋਬਾਰਾਂ ਦੇ ਵਿੱਚ ਕੋਈ ਐਡੇ ਵੱਡੇ ਬੈਨੀਫਿਟ ਨਹੀਂ ਹੁੰਦੇ, ਕੋਈ ਐਡੀ ਵੱਡੀ ਮਾਰਜਨ ਨਹੀਂ ਹੁੰਦੇ, ਜਿੰਨੀ ਤੁਸੀਂ ਇਹਨਾਂ ਕੋਲ ਰਕਮ ਮੰਗੀ ਜਾਂਦੇ ਜੇ। ਬੰਦਾ ਕੁ ਬੰਦਾ ਵੇਖ ਕੇ ਮੰਗ ਲਿਆ ਕਰੋ। ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਸੋ ਦਲ ਪੰਥ ਵੱਲੋਂ ਇਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਵੀ ਜਿਹੜੀ ਹੈ ਜ਼ਿੰਮੇਵਾਰੀ ਲਈ ਜਾਊਗੀ, ਤਾਂ ਜੋ ਇਹਨਾਂ ਨੂੰ ਜਿਹੜਾ ਇੱਦਾਂ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਤੇ ਆਏ ਦਿਨ ਹੀ ਜੰਡਿਆਲਾ ਗੁਰੂ ਦੇ ਵਿੱਚ, ਜੰਡਿਆਲੇ ਗੁਰੂ ਦੇ ਵਿੱਚ ਆਏ ਦਿਨ ਹੀ, ਹਫ਼ਤਾ ਨਹੀਂ ਪੈਂਦਾ ਤੇ ਇੱਥੇ ਕੋਈ ਨਾ ਕੋਈ ਜਾਂ ਆਪਣੇ ਨਿੱਜੀ ਵੈਰ ਵਿਰੋਧ ਕਰਕੇ ਗੋਲੀ ਚੱਲਦੀ ਹੈ ਜਾਂ ਕਿਸੇ ਕੋਲ ਆਪਣਾ ਫਿਰੌਤੀ ਮੰਗਣ ਦੇ ਚੱਕਰ ਦੇ ਵਿੱਚ। ਜੰਡਿਆਲਾ ਗੁਰੂ ਕਿੱਡਾ ਕੁ ਅਮੀਰ ਸ਼ਹਿਰ ਹੈ, ਸਾਰਿਆਂ ਨੂੰ ਪਤਾ ਹੈ। ਇੱਥੇ ਮਸਾਂ ਸਾਰੇ ਜਿਹੜੇ ਵਪਾਰੀ ਆ, ਛੋਟੇ ਵਪਾਰੀ ਆ, ਮਸਾਂ ਗੁਜ਼ਾਰੇ ਹੀ ਚੱਲਦੇ ਆ। ਤੇ ਪ੍ਰਸ਼ਾਸਨ ਨੂੰ ਜ਼ਰੂਰੀ ਬੇਨਤੀ ਆ ਕਿ ਇੱਥੇ ਇੱਕ ਸ਼ਹਿਰ ਦੇ ਵਿੱਚ ਤੁਸੀਂ ਚੌਂਕੀ ਬਣਾਈ ਹੋਈ ਆ, ਇੱਕ ਇੱਥੇ ਥਾਣਾ ਵਾ, DSP ਸਾਹਿਬ ਦਾ ਇੱਥੇ ਆਪਣਾ ਦਫ਼ਤਰ ਆ। ਜੇ ਇੱਥੇ ਤੁਹਾਡਾ ਇੰਨਾ ਏਡੀ ਵੱਡੀ ਤਾਦਾਦ ਦੇ ਵਿੱਚ ਹੁੰਦਿਆਂ ਹੋਇਆਂ ਵੀ ਫਿਰ ਸਾਹਮਣੇ ਆਪਣੀ ਭਾਰਤੀ ਫੌਜ ਦੀ ਛਾਉਣੀ ਆ, ਜੇ ਇੰਨੀ ਤਾਦਾਦ ਦੇ ਵਿੱਚ ਸਾਡੀ ਜਿਹੜੇ ਦੇਸ਼ ਦੀ ਸੁਰੱਖਿਆ ਕਰਨ ਵਾਲਾ ਪ੍ਰਸ਼ਾਸਨ ਇੱਥੇ ਬੈਠਾ ਆ, ਫਿਰ ਵੀ ਇੰਨੇ ਨੁਕਸਾਨ ਹੋ ਰਿਹਾ ਤੇ ਬਹੁਤ ਮਾੜੀ ਗੱਲ ਆ। ਇਹਦੇ ਪ੍ਰਸ਼ਾਸਨ ਦੇ ਆਪਣਾ ਮੱਥੇ ਤੇ ਕਲੰਕ ਆ ਨਾ, ਥੋੜਾ ਸਖਤ ਹੋਵੋ। ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਜੰਡਿਆਲਾ ਗੁਰੂ ਦੇ ਵਾਸੀ ਤੁਹਾਡਾ ਸਹਿਯੋਗ ਕਰਨਗੇ। ਆਪਾਂ ਰਲ ਮਿਲ ਕੇ ਇਹ ਜਿਹੜੀਆਂ ਆਪਣਾ ਅਲਾਮਤਾਂ ਲੱਗ ਗਈਆਂ ਜੰਡਿਆਲਾ ਗੁਰੂ ਨੂੰ, ਇਹਨਾਂ ਦੂਰ ਕਰੀਏ। ਅਤੇ ਜਿਹੜੇ ਵੀਰ ਭਟਕੇ ਹੋਏ ਹਨ, ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਫਿਰੌਤੀਆਂ ਮੰਗਣ ਦੇ, ਉਹਨਾਂ ਨੂੰ ਵੀ ਬੇਨਤੀ, ਭਾਈ ਆਪਣਾ ਆਪਣਾ ਕਾਰੋਬਾਰ ਕਰੋ, ਆਪਣੀ ਮਿਹਨਤ ਨਾਲ ਬਣੋ। ਕਿਉਂ ਦੂਜੇ ਦੀ ਮਿਹਨਤ ਵੱਲ ਨਿਗਾਹ ਰੱਖਦੇ ਜੇ? ਕਿਉਂ ਦੂਜੇ ਜੇ ਕੋਈ ਮਿਹਨਤ ਕਰਕੇ ਇੱਥੋਂ ਤੱਕ ਆਇਆ, ਇਹ ਗਰੀਬੀ 'ਚੋਂ ਉੱਠ ਕੇ ਵਿਚਾਰਿਆਂ ਨੇ ਜੇ ਛੋਟੀ ਜਿਹੀ ਦੁਕਾਨ ਪਾ ਲਈ ਹੈ ਕਰਿਆਨੇ ਦੀ, ਤੇ ਤੁਸੀਂ ਇਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਵਾ।
ਇਹ ਨਾ ਹੋਵੇ ਕਿ ਕੱਲ੍ਹ ਨੂੰ ਆਉਣ ਵਾਲਾ ਜਿਹੜਾ ਸਮਾਂ ਉਹ ਤੁਹਾਡੇ ਵਾਸਤੇ ਵੀ ਮੰਦਭਾਗਾ ਹੋਵੇ। ਸੋ ਤੁਸੀਂ ਵੀ ਸੰਭਲ ਕੇ ਚੱਲੋ, ਆਪਣੇ ਕਾਰੋਬਾਰ ਕਰੋ, ਰੋਜੀ ਰੋਟੀ ਸਾਰਿਆਂ ਨੂੰ ਪਰਮੇਸ਼ਰ ਦਿੰਦਾ ਵਾ। ਤੁਸੀਂ ਆਪਣੀ ਰੋਜੀ ਰੋਟੀ ਰੱਬ ਕੋਲ ਮੰਗੋ, ਕਿਉਂ ਕਿਸੇ ਦੇ ਗਰੀਬ ਦੇ ਗਰੀਬ ਮਾਰ ਕਰਦੇ ਜੇ, ਕਿਉਂ ਕਿਸੇ ਦੇ ਮੂੰਹ 'ਚੋਂ ਖੋਹੰਦੇ ਜੇ? ਤੇ ਜੇ ਨਹੀਂ ਉਹ ਭਰ ਸਕਦਾ, ਵੇਖੋ ਤੁਹਾਡੀ ਗੋਲੀ ਖਾਣ ਦਾ ਕਿਸੇ ਨੂੰ ਸ਼ੌਂਕ ਨਹੀਂ ਹੈਗਾ। ਉਹੀ ਤੁਹਾਡੀ ਗੋਲੀ ਖਾਊ ਨਾ ਜਿਹਦੇ ਕੋਲ ਪੈਸੇ ਨਹੀਂ ਹੈਗੇ। ਜਿੰਨੀ ਤੁਸੀਂ ਮੰਗ ਕਰਦੇ ਓਨੇ ਉਹਦੇ ਕੋਲ ਹੈਗੇ ਨਹੀਂ, ਤੇ ਉਹ ਫਿਰ ਕੀ ਕਰੂ? ਫਿਰ ਤੇ ਗੋਲੀ ਖਾਊ ਨਾ। ਇੰਨਾ ਸੋਚਿਆ ਕਰੋ, ਕਿਉਂ ਬਦ ਦਿਮਾਗ ਹੁੰਦੇ ਜੇ। ਇਹ ਗਰੀਬ ਬੰਦੇ ਨੇ, ਇਹਨਾਂ ਗਰੀਬਾਂ ਕੋਲੋਂ ਨਾ ਇਹੋ ਜਿਹਾ ਫਿਰੌਤੀਆਂ ਮੰਗਿਆ ਕਰੋ। ਸੋ ਬਾਕੀ ਜਿਹੜੇ ਬਾਬਾ ਜੀ ਵਿਵੇਕ ਸਿੰਘ ਜੀ ਆਏ ਨੇ, ਸਾਡੇ ਪ੍ਰਧਾਨ ਸਾਹਿਬ ਆਏ ਨੇ ਅਤੇ ਭਾਈ ਮਨਜੀਤ ਸਿੰਘ ਜੀ ਚੇਅਰਮੈਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ, ਰਵਿੰਦਰ ਸਿੰਘ ਜੀ ਪ੍ਰਧਾਨ, ਸਾਡੇ ਹੋਰ ਵੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਪਤਵੰਤੇ ਇੱਥੇ ਪਹੁੰਚੇ ਆ। ਸਾਰਿਆਂ ਵੱਲੋਂ ਬੇਨਤੀ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਪ੍ਰਸ਼ਾਸਨ ਆ, ਉਹ ਤਾਂ ਤਹਿ ਦਿਲੀ ਨਾਲ ਪੂਰਾ ਤਨੋਂ ਮਨੋਂ ਹੋ ਕੇ ਇਹਨਾਂ ਦੀ ਜਿਹੜੀ ਰਾਖੀ ਕਰੇ ਅਤੇ ਇਹਨਾਂ ਨੂੰ ਹੋ ਸਕੇ ਤੇ ਜੇ ਸੁਰੱਖਿਆ ਦੀ ਲੋੜ ਆ ਤੇ ਇੱਥੇ ਦੋ ਮੁਲਾਜ਼ਮ ਵੀ ਪਾਏ ਜਾਣ, ਹੋਰ ਵੀ ਜਿੱਥੇ ਕਿਤੇ ਜਾਪਦਾ ਵਾ, ਕਿਉਂਕਿ ਪ੍ਰਸ਼ਾਸਨ ਨੂੰ ਸੀਆਈਡੀਆਂ ਹੁੰਦੀਆਂ, ਪ੍ਰਸ਼ਾਸਨ ਦੇ ਕੋਲ ਉਹਨਾਂ ਦੇ ਆਪਣੇ ਲਿੰਕ ਹੁੰਦੇ ਆ, ਉਹਨਾਂ ਕੋਲ ਪਹਿਲਾਂ ਪਹੁੰਚ ਜਾਂਦਾ ਵੀ ਕਿਸੇ ਥਾਂ ਕੋਈ ਹੋਣ ਵਾਲਾ। ਇਹੋ ਜਿਹੇ ਜਿਹੜੇ ਪਹਿਲਾਂ ਜਾਣਕਾਰੀ ਰੱਖ ਕੇ ਤਾਂ ਜੋ ਜੰਡਿਆਲੇ ਦੇ ਵਿੱਚ ਜਿਹੜਾ ਅਮਨ ਅਮਾਨ ਬਹਾਲ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਜਾਵੇ, ਨਿਹਾਲ ਜਾਵੇ।